ਸ਼ੇਰ ਆਇਆ, ਉਹ ਫਿਰ ਹੁਣ ਸ਼ੇਰ ਦਾ ਡਰ ਖਤਮ ਹੋ ਜਾਂਦਾ ਲੋਕਾਂ ਨੂੰ। ਸੋ ਬਾਜ਼ਾਰ ਨਹੀਂ ਏਦਾਂ ਰਿਐਕਟ ਕਰਦਾ?
ਨਹੀਂ, ਇੱਦਾਂ ਨਾ ਜੀ, ਇਹ ਹਜੇ ਇਹਦੇ 3.5 ਸਾਲ ਅਨਲੱਕੀਲੀ ਪਏ ਨੇ ਰਾਸ਼ਟਰਪਤੀ ਦੇ।
ਉਹੀ ਤਾਂ ਕਹਿ ਰਿਹਾ।
ਇਸ ਵਾਸਤੇ ਇਹ ਕੁਛ
ਮਤਲਬ ਡਰ ਹੈ ਕਿ ਸ਼ਾਇਦ ਸ਼ੇਰ ਆ ਹੀ ਨਾ ਜਾਵੇ।
ਹਾਂ, ਬਿਲਕੁਲ, ਬਿਲਕੁਲ ਤੁਹਾਡੀ ਗੱਲ ਹੋ ਸਕਦੀ ਕਿ ਇੱਕ ਪਾਪ ਦਾ ਘੜਾ ਜਦ ਕਹਿੰਦੇ ਨੇ, ਜਦ ਪੂਰਾ ਜਦ ਭਰ ਜਾਵੇ ਤੇ ਬਸ ਉਹ ਹੀ ਉਹ ਸਮਾਂ ਲੱਗਦਾ ਆਉਣ ਵਾਲਾ ਹੀ ਹੈ ਜਾਂ
ਸੋ ਤੁਸੀਂ ਟਰੰਪ ਜੀ ਨੂੰ ਪਾਪੀ ਕਹਿ ਰਹੇ ਹੋ?
ਨਹੀਂ, ਪਾਪੀ ਤਾਂ ਨਹੀਂ ਕਵਾਂਗੇ, ਮੈਂ ਇਹ ਕਵਾਂਗਾ ਵੀ ਇਹ ਇਨਡਿਸਾਈਸਿਵ ਪਰਸਨ ਹੈਗਾ ਮਤਲਬ।
ਸੋ ਇਹੋ ਜਿਹੇ ਸਿਚੁਏਸ਼ਨ 'ਚ ਕੀ ਕਹਿੰਦੇ ਹੋ ਕਿ ਬਾਜ਼ਾਰ ਦੇ ਵਿੱਚ ਜਿਹੜਾ ਇਨਵੈਸਟਰ ਹੈ ਉਹਨੂੰ ਕਿੱਦਾਂ, ਮਤਲਬ ਕੀ ਰੁਖ ਰੱਖਣਾ ਚਾਹੀਦਾ?
ਦੇਖੋ ਸਰ, ਸਟਾਕ ਮਾਰਕੀਟ ਨਾ ਅਨਸਰਟਨਟੀ ਕਦੇ ਵੀ ਨਹੀਂ ਪਸੰਦ ਕਰਦੀ। ਤੇ ਅਨਸਰਟਨਟੀ ਦਾ ਮਾਹੌਲ ਜਦ ਜਦ ਕ੍ਰੀਏਟ ਹੁੰਦਾ ਹੈ, ਦਿੱਕਤਾਂ ਆਉਂਦੀਆਂ ਹੈਗੀਆਂ। ਤੇ ਇਸ ਟਾਈਮ ਕੀ ਹੈ, ਫੀਅਰ ਸਾਈਕੋਸਿਸ ਵਾਲਾ ਫੇਜ਼ ਚੱਲ ਰਿਹਾ, ਪਰ ਇੱਦਾਂ ਦੇ ਫੇਜ਼ ਦੇ ਵਿੱਚ ਇਨਵੈਸਟਰ ਨੂੰ ਉਹ ਸ਼ੇਅਰ, ਵੈਸੇ ਇੱਕ ਕਿਸਮ ਦਾ ਬੈਸਟ ਟਾਈਮ ਹੈ ਅੱਛੇ ਚੈਰੀ ਪਿਕਿੰਗ ਵਾਸਤੇ ਵੀ ਜਿਹੜੇ ਸ਼ੇਅਰ ਇਸ ਫਾਲ ਦੇ ਵਿੱਚ ਜਿਹੜੇ ਖੜੇ ਹੈ, ਨਹੀਂ, ਜਿਹੜੇ ਹਰੇ ਹੈਗੇ ਆ ਜਾਂ ਜਿਹੜੇ ਰਾਈਜ਼ ਕਰ ਰਹੇ ਨੇ ਜਾਂ ਜਿਹੜੇ ਸਟੈਡੀ ਨੇ, ਉਹੀ ਹੁਣ ਨੈਕਸਟ ਰੈਲੀ ਦੇ ਵਿੱਚ ਪਾਰਟਿਸਿਪੇਟ ਕਰਨ। ਇਸ ਵਾਸਤੇ ਮੈਂ ਤਾਂ ਇਨਵੈਸਟਰ ਨੂੰ ਇਹੀ ਕਵਾਂਗਾ ਬਈ ਤੁਸੀਂ ਉਹ ਇਸ ਟਾਈਮ ਭਾਵੇਂ ਕੰਮ ਨਾ ਕਰੋ, ਉਹ 8-10 ਸ਼ੇਅਰ ਚੁਣ ਲਓ ਜਿਹੜੇ ਕਿ ਇਸ ਫਾਲ ਦੇ ਵਿੱਚ ਸਟੈਡੀ ਨੇ ਜਾਂ ਰਾਈਜ਼ ਕਰ ਰਹੇ ਹੈ, ਮਤਲਬ ਉਹ ਸੈਕਟਰ ਦੇ ਵਿੱਚ ਜਾਂ ਉਹ ਸਟਾਕਸ ਦੇ ਵਿੱਚ ਅੱਛੀ ਤੇਜ਼ੀ।
ਮਤਲਬ ਜਿਹੜੇ ਤੂਫਾਨ 'ਚ ਵੀ ਖੜੇ ਆ, ਉਹਨਾਂ ਤੇ ਰਿਲਾਇਬਿਲਟੀ।
ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ ਸਰ, thank you. ਸੋ ਗੱਲਬਾਤ ਕਰ ਰਹੇ ਹਾਂ ਅਨੁਰਾਗ ਜੀ ਨਾਲ। ਅਨੁਰਾਗ ਜੀ, ਕੀ ਕਹਿਣਾ ਚਾਹੋਗੇ? ਪਿਛਲੇ ਦਿਨੀ ਤੁਸੀਂ ਬਹੁਤ ਡਾਟਾ ਬੈਂਕ ਕੀਤਾ।
ਦੇਖੋ, ਪਹਿਲਾਂ ਤਾਂ ਚੇਤਨ ਜੀ ਦੀ ਗੱਲ ਨੂੰ ਕੰਪਲੀਟ ਕਰਨਾ ਜ਼ਰੂਰੀ ਹੈ। ਜਿੰਨਾ ਵੀ ਟੈਰਿਫ ਦਾ ਇਸ਼ੂ ਹੈ, ਦੇਖੋ, ਜਦ ਤੱਕ ਟੈਰਿਫ ਬਾਜ਼ਾਰ ਵਿੱਚ ਪੂਰੀ ਤਰ੍ਹਾਂ ਇਸ਼ੂ ਰਿਜ਼ੋਲਵ ਨਹੀਂ ਹੁੰਦਾ, ਤਾਂ ਬਾਜ਼ਾਰ ਕਿਸੇ ਨਾ ਕਿਸੇ ਜਗ੍ਹਾ ਦੇ ਉੱਤੇ ਇੱਕ ਜਿਹਨੂੰ ਕਹਿੰਦੇ ਦਬਾਅ 'ਚ ਰਹਿੰਦਾ ਹੈ। ਹੁਣ ਮੰਨ ਲਓ ਉਹਨਾਂ ਨੇ ਕਿਹਾ ਕਿ ਸਬਸਟੈਂਸ਼ੀਅਲ ਟੈਰਿਫ ਹਾਈਕ ਹੋਏਗਾ। ਸਭ ਨਾਲ ਜਾਣਨਾ ਇਹ ਜ਼ਰੂਰੀ ਹੈ ਕਿ ਇੰਡੀਆ ਤੇ ਬਹੁਤ ਹੀ ਮਿਨੀਮਲ ਜਿਹਾ ਇਹਦਾ ਅਸਰ ਹੈ, ਹਾਰਡਲੀ 0.20 ਇਕਨੋਮੀ ਤੇ ਇੰਡੀਆ ਦੇ ਫਰਕ ਪੈਣਾ ਹੈਗਾ। ਔਰ ਦੂਸਰਾ, ਆਪਣੇ ਨਿਵੇਸ਼ਕਾਂ ਨੂੰ ਇਸ ਚੀਜ਼ ਦਾ ਪੂਰਾ ਨੌਲੇਜ ਹੋਣੀ ਚਾਹੀਦੀ ਹੈ, ਸਾਡੀ ਜਿਹੜੀ ਇਕਨੋਮੀ ਹੈ ਡੋਮੈਸਟਿਕ ਕੰਜ਼ੰਪਸ਼ਨ ਤੇ ਚੱਲਦੀ ਹੈ, ਠੀਕ ਹੈ ਨਾ? 150-200 ਬਿਲੀਅਨ ਡਾਲਰ ਦੇ ਆਸ-ਪਾਸ ਇੰਡੀਆ ਦਾ ਇਹਨਾਂ ਦਾ ਟ੍ਰੇਡ ਹੈ। ਔਰ ਜੋ ਲਾਸਟ 2-3 ਸਾਲ ਦੇ ਵਿੱਚ ਇੰਡੀਆ ਦੀ ਆਲਮੋਸਟ 50 ਕੰਟਰੀ ਦੇ ਨਾਲ ਬਾਇਲੇਟਰਲ ਐਗਰੀਮੈਂਟਸ ਹੈ ਜੀ। ਜੇ ਕਿਸੇ ਵੀ ਜਗ੍ਹਾ ਦੇ ਉੱਤੇ ਇੰਡੀਆ ਦੇ ਉੱਤੇ ਲੱਗਦਾ ਹੈ ਕਿ ਟੈਰਿਫ ਵੱਧਦਾ ਹੈਗਾ, ਤਾਂ ਇੰਡੀਆ ਕੋਲ ਹੋਰ ਬਹੁਤ ਮਾਰਕੀਟਸ ਹੈਗੀਆਂ ਵਾ ਜਿੱਥੇ ਜਾ ਕੇ ਆਪਣਾ ਸਮਾਨ ਵੇਚ ਸਕਦੇ ਆ ਔਰ ਉਸ ਕੰਟਰੀ ਤੋਂ ਦੂਜੇ ਪਾਸੇ ਯੂਐਸ ਵਿੱਚ ਸਮਾਨ ਜਾ ਸਕਦਾ ਹੈ।
ਠੀਕ ਹੈ।
ਇਸ ਲਈ ਕੋਈ ਬੜੀ ਨਹੀਂ ਹੈ, ਲੇਕਿਨ ਕਿਉਂਕਿ ਇਨਵੈਸਟਰ ਨੂੰ ਇਸ ਚੀਜ਼ ਬਾਰੇ ਥੋੜ੍ਹਾ ਜਿਹਾ ਇਲਮ ਨਹੀਂ ਹੁੰਦਾ, ਉਹ ਫੀਅਰ 'ਚ ਰਹਿੰਦਾ ਹੈ। ਉਹ ਇੱਕ ਵਾਰੀ ਕਿਸੇ ਤਰ੍ਹਾਂ ਇੱਕ ਨਾ ਜਿੱਦਾਂ ਬੱਦਲ ਛੱਟਣ ਦਾ ਇੰਤਜ਼ਾਰ ਕਰਦਾ ਹੈ।
ਉਹ ਚੇਤਨ ਜੀ ਦੀ ਗੱਲ ਤੋਂ ਮੈਂ ਐਗਰੀ ਹਾਂ। ਇਸ ਹਾਲਾਤ ਦੇ ਵਿੱਚ ਜੋ ਸਟਾਕ ਜ਼ਿਆਦਾ ਰਿਜ਼ੀਲੀਐਂਟ ਹੈ, ਉਹ ਉਹਨਾਂ ਲਈ ਓਪਰਚੁਨਿਟੀ ਹੈ। ਜੋ ਸੈਕਟਰ ਇਸ ਸਮੇਂ ਬਾਕੀ ਬਾਜ਼ਾਰ ਦੇ ਸੈਕਟਰ ਨਾਲੋਂ ਜ਼ਿਆਦਾ ਅੱਛਾ ਪਰਫੋਰਮ ਕਰ ਰਹੇ ਹੈ, ਉੱਥੇ ਧਿਆਨ ਲਗਾਉਣਾ ਚਾਹੀਦਾ ਹੈ। ਔਰ ਜੋ ਸੈਕਟਰ ਜ਼ਿਆਦਾ ਓਵਰਸੋਲਡ ਹੋ ਚੁੱਕੇ ਹੈ, ਜਿੱਦਾਂ ਟੈਕਨੋਲੋਜੀ ਹੈ, ਬਹੁਤ ਜ਼ਿਆਦਾ ਓਵਰਸੋਲਡ ਹੋ ਚੁੱਕੀ ਹੈ, ਆਲਮੋਸਟ 25 ਤੋਂ ਲੈ ਕੇ 30% ਉਹਦਾ ਇੰਡੈਕਸ ਉੱਪਰੋਂ ਨੀਚੇ ਆ ਚੁੱਕਾ ਹੈ। ਜੀ। ਉਹਦੇ ਵਿੱਚ ਕੋਈ ਅੱਛੇ ਸਟਾਕਸ ਹੋਣ, ਉੱਥੇ ਨਜ਼ਰ ਰੱਖਣ। ਜੀ। ਸੀਮੈਂਟ ਸੈਕਟਰ ਵੀ ਅੱਛਾ ਹੈ, ਉਸ ਤੋਂ ਬਾਅਦ ਆਪਣਾ ਹੈਲਥ ਕੇਅਰ ਅੱਛਾ ਹੈ, ਉਸ ਤੋਂ ਬਾਅਦ ਆਪਣਾ ਫਰਟੀਲਾਈਜ਼ਰ ਕੈਮੀਕਲ ਸੈਕਟਰ ਹੈ, ਸਭ ਅੱਛਾ ਹੈ। ਜੀ। ਤੇ ਇਸ ਜਗ੍ਹਾ ਤੇ ਜਾ ਕੇ ਪੈਸਾ ਲਗਾਉਣਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੂੰ ਅੱਛੀ ਰਿਟਰਨ ਮਿਲ ਸਕਦੀ ਹੈ। ਜੀ। ਬਾਕੀ ਰਹੀ ਡਾਟਾ ਸੈਂਟਰ ਦੀ ਜਾਂ ਡਾਟਾ ਸਟੋਰੇਜ ਦੀ, ਜਿੱਦਾਂ AI ਦੀ ਇਸ ਸਮੇਂ ਯੂਜ਼ੇਜ ਵੱਧ ਰਹੀ ਹੈ, ਹਰ ਸੈਕਟਰ ਦੇ ਵਿੱਚ ਜ਼ਿਆਦਾ ਆ ਰਿਹਾ ਹੈ। ਆਉਣ ਵਾਲੇ ਟਾਈਮ ਦੇ ਵਿੱਚ ਡਾਟਾ ਸੈਂਟਰ ਦਾ ਸਕੋਪ ਰਹਿਣਾ ਹੀ ਰਹਿਣਾ ਹੈ।
ਜੀ, ਓਕੇ। ਸੋ ਕੁੱਲ ਮਿਲਾ ਕੇ ਹਜੇ ਇਸ ਟਾਈਮ ਤੇ ਤੁਸੀਂ ਜਿਹੜਾ ਮਾਰਕੀਟ ਦਾ ਇਨਵੈਸਟਰ ਹੈ, ਉਹਨੂੰ ਕਿੱਦਾਂ ਦੇ ਕੀ ਸੁਜੈਸ਼ਨਸ ਕਰ ਰਹੇ ਹੋ ਕਿ ਉਹ ਕੁਇਟ ਕਰ ਜਾਏ ਜਾਂ ਲੌਂਗ ਟਰਮ ਲਈ ਆਵੇ, ਜਾਂ ਜਿਹੜੇ ਸ਼ੇਅਰ ਇਸ ਟਾਈਮ ਜਿਵੇਂ ਤੁਸੀਂ ਖੁਦ ਹੀ ਕਿਹਾ ਕਿ ਟੁੱਟ ਗਏ, ਸਪੋਜ਼ ਕਰੋ, ਉਹਨਾਂ ਵਿੱਚੋਂ ਜਿਹੜੀ ਅੱਛੀਆਂ ਚੀਜ਼ਾਂ ਉਹਨੂੰ ਦੇਖੇ ਤੇ ਉਹਨੂੰ ਬਾਏ ਕਰਕੇ ਰੱਖ ਲਵੇ, ਆਰਾਮ ਨਾਲ ਬੈਠ ਜਾਵੇ, ਕਿਉਂਕਿ 25% ਜੇ ਡਾਊਨ ਹੈ ਤਾਂ 25% ਤਾਂ ਉਹ ਪਹਿਲਾਂ ਹੀ ਪਲੱਸ ਹੋ ਗਿਆ ਇਨਵੈਸਟਰ।
ਦੇਖੋ, ਸਟਾਕਸ ਜਿਹੜਾ ਇਹ ਬਾਜ਼ਾਰ ਇਸ ਸਮੇਂ 2023-24 ਦੇ ਬਾਅਦ ਚੱਲ ਰਿਹਾ ਹੈ, ਜੀ। ਇਹ ਸਟਾਕ ਸਪੈਸੀਫਿਕ ਹੈ, ਇੱਥੇ ਕੋਈ ਮੇਜਰ ਸੈਕਟਰ ਪਾਰਟਿਸਿਪੇਟ ਨਹੀਂ ਕਰ ਰਹੇ ਹੈ। ਅਗਰ ਤੁਸੀਂ ਦੇਖੋਗੇ ਤਾਂ ਮਿਡ ਕੈਪ ਦੇ ਵਿੱਚ ਜ਼ਰੂਰ 50-100 ਸ਼ੇਅਰ ਹੋਣਗੇ, ਲੇਕਿਨ ਲਾਰਜ ਕੈਪ ਦੇ ਵਿੱਚ ਕੋਈ ਏਡੀ ਲੰਬੀ ਚੌੜੀ ਐਸੇ ਕੋਈ ਸੈਕਟਰ ਇਨਵੋਲਵ ਨਹੀਂ ਹੈ ਕਿ ਜਿਹੜਾ ਬਾਜ਼ਾਰ ਨੂੰ ਖਿੱਚ ਪਾਵੇ। ਬਟ ਕਿਉਂਕਿ ਟੈਕਨੋਲੋਜੀ ਓਵਰਸੋਲਡ ਹੈ ਤੇ ਟੈਕਨੋਲੋਜੀ ਦੀ ਇੰਡੈਕਸ ਵਿੱਚ ਵੇਟੇਜ ਹੈ, ਜਦ ਉਹਦੇ ਵਿੱਚ ਕਿਸੇ ਤਰ੍ਹਾਂ ਦਾ ਪੁੱਲ ਬੈਕ ਆਉਂਦਾ ਹੈ ਤਾਂ ਉਹ ਬਾਜ਼ਾਰ ਨੂੰ ਫਿਰ ਨਵੇਂ ਹਾਈ ਦੀ ਤਰਫ ਲੈ ਕੇ ਜਾਏਗਾ। ਜੀ। ਲੇਕਿਨ ਆਪਾਂ ਨੂੰ ਜ਼ਿਆਦਾ ਇੰਡੈਕਸ ਤੋਂ ਹਟ ਕੇ ਜਿਹੜੇ ਸ਼ੇਅਰ ਹੈ, ਇੰਡੈਕਸ ਤੋਂ ਹਟ ਕੇ ਜਿਹੜੇ ਸੈਕਟਰ ਹੈ, ਜਿਨ੍ਹਾਂ ਦੇ ਵਿੱਚ ਅਰਨਿੰਗਸ ਅੱਛੀ ਆਈਆਂ, ਲੇਕਿਨ ਮੋਟਾ ਮੋਟੀ ਜਿੱਦਾਂ ਹੁਣ ਆਪਾਂ ਆਲਮੋਸਟ ਅਰਨਿੰਗ ਐਂਡ ਹੋ ਚੁੱਕੀਆਂ ਜਿੰਨੀਆਂ ਵੀ ਆਉਣੀਆਂ, ਐਵਰੇਜ ਜਾਂ ਐਵਰੇਜ ਤੋਂ ਹਲਕੀ ਜਿਹੀ ਘੱਟ ਹੀ ਅਰਨਿੰਗਸ ਆਈਆਂ, ਕੋਈ ਐਸੀ ਜਿਹਨੂੰ ਆਪਾਂ ਕਹੀਏ ਕਿ ਬਹੁਤ ਇਨਕਰੇਜਿੰਗ ਨਹੀਂ ਹੈ ਕਿ ਬੰਦਾ ਕਹੇ ਕਿ ਇਸ ਪਹਿਲੇ ਕੁਆਟਰ ਦੇ ਵਿੱਚ ਕੋਈ ਅੱਛਾ ਰਿਸਪੌਂਸ ਮਿਲਿਆ ਹੋਵੇ। ਹਾਂ, ਅਗਲੇ ਦੂਜੇ ਤੀਜੇ ਕੁਆਟਰ ਤੇ ਜਾ ਕੇ ਪਿਕਅਪ ਜ਼ਰੂਰ ਕਰਨਗੇ, ਕਿਉਂਕਿ ਵਿਆਜਾਂ ਦੇ ਰੇਟ ਘਟੇ ਹੈ, ਉਸ ਤੋਂ ਬਾਅਦ ਟੂ ਵੀਲਰਸ ਦੇ ਵਿੱਚ ਵੀ ਸਾਰੀ ਗੇਮ ਚੱਲੇਗੀ ਔਰ ਮਾਨਸੂਨ ਦਾ ਸੀਜ਼ਨ ਅੱਛਾ ਹੈ ਤੇ ਉਹਦੇ ਕਰਕੇ ਫਰਟੀਲਾਈਜ਼ਰ ਕੈਮੀਕਲ ਦੇ ਸਟਾਕਸ ਅੱਛੇ ਚੱਲਣਗੇ, ਹੋਰ ਉਸ ਤੋਂ ਇਨਫਰਾਸਟ੍ਰਕਚਰ ਐਕਟੀਵਿਟੀਜ਼ ਵਧਣਗੀਆਂ।
ਤੇ ਕਹਿਣ ਦਾ ਭਾਵ ਸਿਰਫ ਇਹੀ ਹੈ ਕਿ ਜਿੱਥੇ ਬਾਜ਼ਾਰ ਦੇ ਵਿੱਚ ਕਰੈਕਸ਼ਨ ਆਉਂਦੀ ਹੈ ਕਿਸੇ ਬੈਡ ਨਿਊਜ਼ ਕਰਕੇ, ਉਹ ਓਪਰਚੁਨਿਟੀ ਹੋਏਗੀ ਨਿਵੇਸ਼ਕ ਲਈ, ਕਿਉਂਕਿ ਲੰਬੇ ਸਮੇਂ ਤੱਕ ਬਾਜ਼ਾਰ ਇਸ ਤਰ੍ਹਾਂ ਇੱਕ ਛੋਟੇ ਦਾਇਰੇ ਦੇ ਵਿੱਚ ਨਹੀਂ ਚੱਲ ਸਕਦਾ। ਇਸ ਨੂੰ ਆਪਣਾ, ਕਿਉਂਕਿ ਇਹ 22,000 ਤੋਂ ਇਹਦੀ ਰੈਲੀ ਚੱਲੀ ਸੀ, ਉਹ 26,000 ਦੇ ਆਸ-ਪਾਸ ਗਈ ਸੀਗੀ। ਉਹਦੀ ਵੀ ਇੱਕ 3-4 ਹਜ਼ਾਰ ਪੁਆਇੰਟ ਦੀ ਵਿੱਚੋਂ ਜਿਹੜਾ ਬਾਜ਼ਾਰ ਤੇਜ਼ ਹੋਇਆ ਸੀ, ਉਹਦੀ ਵੀ ਕਰੈਕਸ਼ਨ ਇੱਕ ਡਿਊ ਸੀ। ਸੋ ਇਹ ਔਨ ਕੋਰਸ ਹੈ, ਜਿੱਥੇ ਵੀ ਜਾ ਕੇ ਕੋਈ ਸਟਾਕ ਅੱਛਾ 30-40% ਕਰੈਕਟ ਹੋ ਚੁੱਕਾ ਹੋਵੇ, ਉਸ ਵਿੱਚ ਪੈਸਾ ਲਗਾਉਣਾ ਚਾਹੀਦਾ ਹੈ।
ਵੈਰੀ ਗੁੱਡ। ਸੋ ਗੱਲਬਾਤ ਕਰਦੇ ਹਾਂ ਥਾਪਰ ਸਾਹਿਬ ਨਾਲ। ਥਾਪਰ ਸਾਹਿਬ, ਕੀ ਕਹਿਣਾ ਚਾਹੋਗੇ?
ਮੈਂ ਸੰਦੀਪ ਜੀ, ਧੰਨਵਾਦ। ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਬਾਜ਼ਾਰ ਜਿੰਨਾ ਚਿਰ ਇਹ ਟਰੰਪ ਆਪਣਾ ਕਲੀਅਰ ਨਹੀਂ ਕਰਦਾ, ਓਨਾ ਚਿਰ ਬਾਜ਼ਾਰ ਇੱਦਾਂ ਵੀ ਜਿੱਦਾਂ ਕੋਈ ਪੇਸ਼ੈਂਟ ਕੋਮੇ 'ਚ ਹੁੰਦਾ ਹੈ, ਤੇ ਰਿਸ਼ਤੇਦਾਰ ਪੁੱਛਦੇ ਆ ਵੀ ਕੀ ਹੋਵੇ, ਉਹ ਕਹਿੰਦਾ ਪਹਿਲਾਂ ਇਹ ਕੋਮੇ ਤੋਂ ਬਾਹਰ ਆਉਣ ਦਿਓ, ਫਿਰ ਮੈਂ ਦੱਸ ਸਕਦਾ। ਤੋ ਇੱਕ ਕੋਮਾ ਜਿਹਾ ਬਣਿਆ ਹੈ ਇਸ ਵੇਲੇ ਬਾਜ਼ਾਰ 'ਚ, ਔਰ ਜਿੱਦਣ ਉਹ ਕਲੀਅਰ ਹੋ ਗਿਆ, ਉਦਣ ਬਾਜ਼ਾਰ ਚੱਲ ਪੈਣਾ। ਹੁਣ ਉਹ ਚਾਈਨਾ ਦੇ ਉੱਪਰ ਲਾਈ ਉਹਨੇ, ਹੋਰ ਕੀਤਾ, ਚਾਈਨਾ ਵੀ ਆਲ ਟਾਈਮ ਹਾਈ ਚੱਲ ਰਿਹਾ। ਸੋ ਇੱਕ ਅਨਸਰਟਨਟੀ ਬਣੀ ਹੋਈ ਹੈ। ਬਾਕੀ ਬਾਜ਼ਾਰ ਕਿਤੇ ਨਹੀਂ ਜਾਂਦਾ। ਜਿਸ ਬੰਦੇ ਨੇ ਪੈਸੇ 2-3 ਸਾਲ ਦੇ ਸੋਚ ਕੇ ਲੈਣੇ ਆ, ਉਹ ਇਸ ਟਾਈਮ ਤੇ ਉਹਨੂੰ ਮਾਲ ਲੈਣਾ ਸ਼ੁਰੂ ਕਰ ਦੇਣਾ ਚਾਹੀਦਾ।
ਕਿੱਦਾਂ ਦੇ ਸ਼ੇਅਰ ਲੈਣੇ ਚਾਹੀਦੇ?
ਸ਼ੇਅਰ ਸੀਮੈਂਟ ਸੈਕਟਰ ਹੋ ਗਿਆ ਤੁਹਾਡਾ, ਹੈਲਥ ਕੇਅਰ ਦੇ ਵੀ ਠੀਕ ਹੈਗੇ ਆ। ਹੁਣ ਉਹ ਕਹੀ ਜਾਂਦਾ ਫਾਰਮਾ ਤੇ 250% ਲੈਣੀ ਹੈ, ਲਾਈ ਜਾਵੇ, ਲੋਕਾਂ ਨੇ ਦਵਾਈਆਂ ਥੋੜ੍ਹਾ ਖਾਣਾ ਛੱਡ ਦੇਣੀਆਂ। ਟੈਕਸਟਾਈਲ ਵੀ ਵਧੀਆ ਹੈਗਾ, ਦੋ ਤਿੰਨ ਚਾਰ ਸੈਕਟਰ ਵਧੀਆ ਹੈਗੇ, ਤੁਸੀਂ ਲੈਣੇ ਚਾਹੀਦੇ ਆ। ਬਾਕੀ ਤਾਂ ਤੁਹਾਡਾ ਬਾਜ਼ਾਰ ਜਿਹੜਾ ਹੈਗਾ, ਬਾਜ਼ਾਰ ਨੇ ਤਾਂ ਓਵਰਬੋਟ ਓਵਰਸੋਲਡ ਨਾਲ ਚੱਲਣਾ। ਕੋਈ ਫੋਰਨਰ ਨੇ ਕੱਲ੍ਹ ਦੇਖੋ ਕੋਈ ਇੰਨਾ ਲੰਬਾ ਚੌੜਾ ਮਾਲ ਨਹੀਂ ਵੇਚਿਆ, ਪਰ ਫਿਰ ਵੀ ਬਾਜ਼ਾਰ ਕਿਉਂਕਿ ਅਜੇ ਥੋੜ੍ਹਾ ਜਿਹਾ ਨਰਵਸਨੈਸ ਹੈ। ਜਿਹੜਾ ਪਲੇਅਰ ਜਿਹੜਾ ਬਾਜ਼ਾਰ 'ਚ ਜਾਣ ਤੋਂ ਪਹਿਲਾਂ ਡਰਦਾ ਹੈ, ਜਦੋਂ ਕਿ ਸਾਹਮਣੀ ਟੀਮ ਨੇ ਬਹੁਤ ਵੱਡਾ ਪਹਾੜ ਵਰਗਾ ਸਕੋਰ ਖੜ੍ਹਾ ਕੀਤਾ ਹੋਵੇ ਨਾ, ਜਿਹੜਾ ਓਪਨਰ ਉਹ ਕਰਨ ਤੋਂ ਹੀ ਡਰਦਾ ਵੀ ਪਤਾ ਨਹੀਂ ਹੈ। ਹਾਂ, ਉਹ ਪ੍ਰੈਸ਼ਰ ਦੇ ਵਿੱਚ ਹੀ ਵਿਕਟ ਉੱਡ ਜਾਂਦੀ ਹੈ। ਤੇ ਜਿਹੜਾ ਚੰਗਾ ਵੀ ਸ਼ੇਅਰ ਲਿਆ ਹੁੰਦਾ ਨਾ, ਜਦੋਂ ਬਾਜ਼ਾਰ ਟੁੱਟਦਾ ਹੈ ਐਸੀ ਖਬਰ ਤੇ, ਉਹ ਵੀ ਟੁੱਟ ਜਾਂਦਾ, ਲੋਕ ਘਬਰਾ ਕੇ ਵੇਚ ਜਾਂਦੇ ਆ। ਪਰ ਦੇਖੋ, ਗੱਲ ਇਹ ਹੈ ਕਿ ਤੁਹਾਨੂੰ ਆਪਣਾ ਜਦੋਂ 10-20 ਪੈਸੇ ਲਾਣੇ ਚਾਹੀਦੇ ਆ, ਫਿਰ ਟੁੱਟਣ ਤੇ 10-20 ਪੈਸੇ ਲੈਣੇ ਚਾਹੀਦੇ ਆ। ਔਰ ਨਿਫਟੀ ਨੂੰ ਨਹੀਂ ਦੇਖਣਾ ਚਾਹੀਦਾ, ਨਿਫਟੀ ਦਾ ਤਾਂ ਕੁਛ ਵੀ ਨਹੀਂ ਟੁੱਟੀ, ਜੋ ਸ਼ੇਅਰ ਦਾ ਇਹ 5-5, 10-10% ਟੁੱਟ। ਕਾਫੀ ਵਧੀਆ ਸ਼ੇਅਰ ਹੈਗੇ ਆ, ਉਹ ਤਾਂ ਤੁਸੀਂ ਜੋ ਨੈੱਟ ਤੇ ਦੇਖੋ ਜਾਂ ਸਵੇਰੇ ਤੁਸੀਂ ਸਾਰੇ ਸੁਣਦੇ ਹੀ ਹੋ ਚੈਨਲ, ਜਿਹੜੇ ਵਧੀਆ ਸੈਕਟਰ ਦੱਸਦੇ ਲੈਣੇ ਚਾਹੀਦੇ ਆ। ਬਾਜ਼ਾਰ 'ਚ ਜੋ ਟੁੱਟਣਾ ਸੀ, ਮੇਰੇ ਹਿਸਾਬ ਨਾਲ ਇਹ ਹੋ ਚੁੱਕਿਆ ਹੈ ਕੰਮ। ਬਾਜ਼ਾਰ ਇਹ ਤੋਂ ਬਾਅਦ ਠੀਕ ਹੀ ਹੋਊਗਾ। ਕੱਲ੍ਹ ਰਾਤ ਤੱਕ ਉਹ ਕੋਈ ਪਾਲਿਸੀ ਕਲੀਅਰ ਕਰ ਦਊਗਾ, ਸਵੇਰੇ ਅੱਧਾ ਘੰਟਾ, ਘੰਟਾ ਤੇ ਮੰਦਾ ਖੁੱਲੂਗਾ, ਬਾਅਦ ਤੇਜ਼ ਹੋ ਜਾਊਗਾ। ਕਿਉਂਕਿ ਇੱਕ ਚੀਜ਼ ਹੀ ਹੋ ਗਈ, ਇੱਕ ਬੰਦਾ ਭਾਵੇਂ ਮਰ ਗਿਆ, ਉਸ ਤੋਂ ਬਾਅਦ ਉਹਦਾ ਕੀ ਰੋਣਾ ਹੈ? ਮਰ ਗਿਆ। ਨਹੀਂ ਤਾਂ ਹਾਲ ਚਾਲ ਪੁੱਛਣ ਬੜੇ ਆਉਂਦੇ ਆ, ਚਾਹੇ ਕੋਮਾ 'ਚ ਵੀ ਹੋਵੇ।
ਬਿਲਕੁਲ ਠੀਕ ਹੈ।
ਤੇ ਕਹਿੰਦੇ ਲੈ ਜੀ, ਉਹ ਕੰਮ ਹੈ। ਇਸ ਕਰਕੇ ਹਜੇ ਅਜੇ ਮਰਿਆ ਨਹੀਂ। ਟਰੰਪ ਦਾ ਪੁਤਲਾ ਟਰੰਪ ਦਾ ਅੱਜ ਉਹਦਾ ਹੋਊਗਾ ਜਿਹੜਾ ਸ਼ਾਮ ਤੱਕ ਕਹਿੰਦਾ ਮੈਂ 7 ਵਜੇ ਤੱਕ।
ਹਜੇ ਜਾਨ ਪ੍ਰਾਣ ਬਾਕੀ।
ਚਲੋ। ਕੁਝ ਨਹੀਂ ਹੋਣਾ ਵਾਲਾ ਕੀ ਹੈ, ਥੋੜਾ ਦੇਖੋ ਇਨਵੈਸਟਰ ਨੂੰ ਇਹ ਉਹ ਤਾਂ ਬਾਜ਼ਾਰ ਹੈ ਨਹੀਂ ਤੁਸੀਂ ਖਰੀਦਿਆ ਵੇਚ ਲਿਆ। ਉਹ ਵੀ ਮਿਲਦੇ ਆ, ਗੱਫੇ ਵੀ ਮਿਲਦੇ ਆ, ਕਦੇ ਕਦੇ ਧੱਫੇ ਵੀ ਮਿਲਦੇ ਆ।
ਫਿਲਹਾਲ ਧੱਫੇ ਸਮਝੀਏ।
ਨਹੀਂ, ਫਿਰ ਧੱਫੇ ਨਹੀਂ, ਬਸ ਤੁਸੀਂ 10-20 ਪੈਸੇ ਲਾਣੇ ਸ਼ੁਰੂ ਕਰੋ। ਜਿੰਨੇ ਪੈਸੇ ਹੈ ਤੁਸੀਂ 10-20 ਪੈਸੇ ਲਾਓ, ਠੀਕ ਰਹੇਗਾ ਬਾਜ਼ਾਰ, ਕੋਈ ਗੱਲ ਨਹੀਂ।
Thank you sir. ਸੋ ਦੋਸਤੋ, ਇਹ ਸੀਗੇ ਸਾਡੇ ਨਾਲ ਤਿੰਨ ਤਿੰਨ ਐਕਸਪਰਟਸ ਜਿਨ੍ਹਾਂ ਨੇ ਸ਼ੇਅਰ ਬਾਜ਼ਾਰ ਦੇ ਬਾਰੇ ਜਾਂ ਜਿਹੜੀ ਅਨਸਰਟਨਟੀ ਚੱਲ ਰਹੀ ਹੈ ਉਹਦੇ ਬਾਰੇ ਬਹੁਤ ਸਾਰੇ ਜਿਹੜੇ ਆਪਣੇ ਵਿਊਜ਼ ਦਿੱਤੇ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।